ਪੰਜਾਬ ਦੇ ਵਿੱਚ ਹੋਈ ਬਾਰਿਸ਼ ਦਾ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਇਆ ਏ, ਉੱਥੇ ਕਈ ਲੋਕਾਂ ਨੇ ਮੌਸਮ ਦਾ ਆਨੰਦ ਮਾਣਿਆ ਏ, ਪਕੌੜੇ ਕਚੌਰੀਆਂ ਬਣਾਏ ਨੇ। ਲੇਕਿਨ ਇੱਕ ਵਿਅਕਤੀ ਅਜਿਹਾ ਏ ਜਿਸ ਦੇ ਲਈ ਇਹ ਮੁਸੀਬਤ ਬਣ ਕੇ ਆਈ ਹੈ। ਬਾਰਿਸ਼ ਦੇ ਵਿੱਚ ਗਰੀਬ ਦੇ ਸਿਰ ਦਾ ਆਸ਼ੀਆਨਾ ਹੈ ਜਿਹੜਾ ਉਹ ਚਕਨਾਚੂਰ ਹੋ ਜਾਂਦਾ ਹੈ। ਤਾਂ ਮਾਮਲਾ ਕੋਟਕਪੂਰਾ ਤੋਂ ਸਾਹਮਣੇ ਆਇਆ ਏ, ਜਿੱਥੇ ਬੰਗਾਲੀ ਬਸਤੀ ਦੇ ਵਿੱਚ ਇੱਕ ਗਰੀਬ ਵਿਅਕਤੀ ਦੇ ਮਕਾਨ ਦੀ ਛੱਤ ਬਾਰਿਸ਼ ਕਰਕੇ ਡਿੱਗ ਗਈ ਹੈ। ਹਾਲਾਂਕਿ ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜਿਸ ਵਕਤ ਇਹ ਪੂਰਾ ਹਾਦਸਾ ਵਾਪਰਿਆ ਉਸ ਵਕਤ ਇਸ ਮਕਾਨ ਦਾ ਮਾਲਕ ਹਸਪਤਾਲ ਦੇ ਵਿੱਚ ਭਰਤੀ ਸੀ। ਬਿਮਾਰ ਹੋਣ ਕਰਕੇ ਉਸ ਦਾ ਇਲਾਜ ਆ ਜਿਹੜਾ ਉਹ ਚੱਲ ਰਿਹਾ ਸੀ, ਤਾਂ ਅਚਾਨਕ ਉਸ ਦਾ ਮਕਾਨ ਆ ਜਿਹੜਾ ਉਹ ਡਿੱਗ ਜਾਂਦਾ ਏ, ਜਿਸ ਦੀ ਜਾਣਕਾਰੀ ਉਸ ਦੇ ਭਰਾ ਦੇ ਵੱਲੋਂ ਉਸ ਨੂੰ ਦਿੱਤੀ ਜਾਂਦੀ ਹੈ। ਤਾਂ ਬੰਗਾਲੀ ਬਸਤੀ ਦੇ ਵਿੱਚ ਰਹਿਣ ਵਾਲੇ ਸੁੱਖੂ ਰਾਮ ਦਾ ਵੱਡਾ ਨੁਕਸਾਨ ਆ ਜਿਹੜਾ ਉਹ ਹੋਇਆ ਏ। ਗਰੀਬ ਵਿਅਕਤੀ ਦਾ 1.5 ਲੱਖ ਰੁਪਏ ਦਾ ਸਮਾਨ ਆ ਜਿਹੜਾ ਉਹ ਚਕਨਾਚੂਰ ਹੋ ਗਿਆ ਏ। ਪੱਖਾ, ਸੰਦੂਕ, ਬਰਤਨ, ਬਿਸਤਰ, ਅਲਮਾਰੀ ਅਤੇ ਹੋਰ ਘਰ ਦਾ ਜ਼ਰੂਰੀ ਸਮਾਨ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਏ। ਤਾਂ 1.5 ਲੱਖ ਦੇ ਕਰੀਬ ਨੁਕਸਾਨ ਇਸ ਵਿਅਕਤੀ ਦਾ ਹੋਇਆ ਏ। ਘਰ ਦੇ ਵਿੱਚ ਇਹ ਵਿਅਕਤੀ ਇਕੱਲਾ ਰਹਿੰਦਾ ਏ, ਇਕੱਲੇ ਵਿਅਕਤੀ ਦਾ ਹੀ ਕਮਰਾ ਏ, ਜਦਕਿ ਨਾਲ ਵਾਲਾ ਕਮਰਾ ਉਸ ਦੇ ਭਰਾ ਦਾ ਏ। ਤਾਂ ਪਿਛਲੇ ਦਿਨੀ ਇਹ ਵਿਅਕਤੀ ਅਚਾਨਕ ਬਿਮਾਰ ਹੋ ਜਾਂਦਾ ਏ, ਜਿਸ ਕਰਕੇ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਉਣਾ ਪੈਂਦਾ ਏ। ਤਾਂ ਇਸ ਦੇ ਪਿੱਛੋਂ ਇਸ ਦੇ ਮਕਾਨ ਦੀ ਛੱਤ ਆ ਜਿਹੜੀ ਉਹ ਢਹਿ ਢੇਰੀ ਹੋ ਜਾਂਦੀ ਹੈ। ਤਾਂ ਇੱਕ ਤਾਂ ਠੰਡ ਦਾ ਮੌਸਮ ਚੱਲ ਰਿਹਾ ਏ, ਦੂਜਾ ਗਰੀਬੀ ਅਤੇ ਤੀਜਾ ਸਿਰ ਦੇ ਉੱਤੋਂ ਛੱਤ ਵੀ ਹੁਣ ਚਲੀ ਗਈ ਹੈ। ਤਾਂ ਅਜਿਹੇ ਵਿੱਚ ਗਰੀਬ ਵਿਅਕਤੀ ਦੇ ਅੱਗੇ ਵੱਡੀਆਂ ਚੁਣੌਤੀਆਂ ਨੇ ਜਿਹੜੀਆਂ ਉਹ ਖੜੀਆਂ ਹੋ ਗਈਆਂ ਨੇ। ਤਾਂ ਕੀ ਹੈ ਪੂਰਾ ਮਾਮਲਾ, ਕੀ ਕਹਿਣਾ ਹੈ ਪੀੜਤ ਵਿਅਕਤੀ ਅਤੇ ਉਸ ਦੇ ਗੁਆਂਢੀਆਂ ਦਾ, ਆਓ ਦੇਖਦੇ ਹਾਂ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੈਂ ਆਪਣਾ ਸੁਖਰਾਮ ਨਾਂ ਜੀ।
ਹਾਂ ਸੁਖਰਾਮ ਜੀ, ਕੀ ਗੱਲ ਹੋਈ ਹੈ ਜਿਹੜੀ ਇਹ ਛੱਤ ਡਿੱਗੀ ਤੁਹਾਡੀ?
ਹਾਂਜੀ, ਮੈਂ ਤਾਂ ਹਸਪਤਾਲ ਦਾਖਲ ਸੀ, 2-3 ਦਿਨ ਹੋ ਗਏ, ਤੇ ਰਾਤ ਮੈਂ ਭਰਾ ਸੁਬਾਹ ਮੈਂ ਫੋਨ ਆਇਆ ਵੀ ਮੇਰੇ ਭਰਾ ਦਾ ਮੋਹਰੀ ਨਾਲ ਸੀਗਾ ਤੇ ਉਹ ਕਹਿੰਦਾ ਉੱਤੇ ਛੱਤ ਡਿੱਗ ਪਈ। ਫਿਰ ਮੈਂ ਤਾਂ ਭੱਜ ਕੇ ਛੁੱਟੀ ਲੈ ਕੇ ਆਇਆ, ਆ ਕੇ ਦੇਖਿਆ ਸਾਰਾ ਸਮਾਨ ਡਿੱਗਿਆ ਪਿਆ ਤੇ ਉਹਨੂੰ ਉਹ ਕਹਿੰਦੇ ਭਰਾ ਵੀ ਮੈਂ ਉਹ ਸਮਾਨ ਸਮੂਨ ਕੱਢਿਆ ਤੇ ਹੁਣ ਕੋਈ ਫੀਲ ਕੀਤੀ ਜਾ, ਕੋਈ ਮੈਂ ਮਦਦ ਕੀਤੀ ਜਾ, ਕੋਈ ਸਮਾਨ ਸਮੂਨ ਸਾਰਾ ਟੁੱਟ ਗਿਆ, ਕੁਛ ਵੀ ਨਹੀਂ ਬਚਿਆ। ਲੱਖ ਡੇਢ ਲੱਖ ਦਾ ਸਮਾਨ ਉਹ ਕੋਈ 7 ਲੱਖ 1.5 ਲੱਖ ਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ? ਕਮਰੇ ਦੇ ਵਿੱਚ ਹੋਰ ਕੌਣ ਕੌਣ ਰਹਿੰਦੇ ਆ ਜੀ?
ਨਹੀਂ, ਮੈਂ ਇਕੱਲਾ ਹੀ ਰਹਿੰਦਾ ਸੀ।
ਕੀ ਮੰਗ ਕਰਦੇ ਹੋ?
ਮੰਗੋ ਭਾਈ ਮਦਦ ਕੀਤੀ ਹੋ ਜਾਏ।
ਹਾਂਜੀ ਬਾਈ ਜੀ, ਕੀ ਨਾਂ ਔਰ ਕਿੱਥੋਂ ਦੇ ਰਹਿਣ ਵਾਲੇ ਹੋ?
ਬੰਗਾਲੀ ਬਸਤੀ ਜੀ।
ਕੀ ਨਾਂ ਕੀ ਹੈ ਤੁਹਾਡਾ?
ਕਾਲਾ ਸਿੰਘ ਜੀ।
ਕਾਲਾ ਸਿੰਘ ਜੀ, ਜਿਹੜਾ ਰਾਤ ਇਹ ਹਾਦਸਾ ਹੋਇਆ, ਛੱਤ ਡਿੱਗੀ ਹੈ, ਕੀ ਮਾਮਲਾ ਸਾਰਾ ਜੀ?
ਇਹ ਜੀ ਆਹ ਕੁਛ ਦਿਨਾਂ ਤੋਂ ਜਿਹੜਾ ਮੀਂਹ ਸੀਗਾ ਜੀ, ਮੀਂਹ ਪੈ ਰਿਹਾ ਸੀਗਾ ਜੀ, ਉਸ ਵਜ੍ਹਾ ਨਾਲ ਨੁਕਸਾਨ ਹੋਇਆ ਇਹਨਾਂ ਦਾ ਜੀ।
ਕੀ ਕੁਛ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਜੀ, ਆਪ ਤਾਂ ਨਹੀਂ ਹੈ ਨਹੀਂ ਸੀਗੇ ਘਰੇ ਹੀ, ਹਸਪਤਾਲ 'ਚ ਦਾਖਲ ਸੀਗੇ ਜੀ। ਸਮਾਨ ਸੱਤਾ ਵਿਚਾਰਿਆਂ ਦਾ ਕਾਫੀ ਨੁਕਸਾਨ ਹੋਇਆ ਜੀ। ਦੇਖਿਆ ਜਾਵੇ ਤਾਂ ਕੁੱਲ ਮਿਲਾ ਕੇ ਹੋ ਗਿਆ ਇਹਨਾਂ ਦਾ ਲੱਖ 1.5 ਲੱਖ ਰੁਪਏ ਦਾ ਨੁਕਸਾਨ ਜੀ।
ਕੀ ਮੰਗ ਕਰਦੇ?
ਇਹੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਜੀ ਵੀ ਮੰਨ ਲਓ ਇਹਨਾਂ ਦੀ ਸਰਕਾਰ ਮਦਦ ਕਰੇ ਜੀ, ਗਰੀਬ ਬੰਦੇ ਆ ਜੀ। ਨਾਲ ਉਹਦਾ ਭਰਾ ਜੀ, ਉਹ ਵੀ ਗਰੀਬ ਬੰਦਾ ਹੈਗਾ। ਇਹਨਾਂ ਦੇ ਉਹ ਘੱਟੋ ਘੱਟ ਖਰੀਦੀ ਥਾਂ ਇਹਨਾਂ ਨੇ, ਉਸ ਬਾਅਦ ਛੱਤਾਂ ਛੁੱਤਾਂ ਬਦਲੀਆਂ ਨਹੀਂ ਗਈਆਂ ਇਹਨਾਂ ਤੋਂ ਜੀ, ਗਰੀਬ ਬੰਦੇ ਹੈਗੇ ਆ, ਇਹਨਾਂ ਦੀ ਮਦਦ ਕੀਤੀ ਜਾਵੇ ਜੀ।